ਕਰਦੀਆਂ ਬਜ਼ੁਰਗ ਮਾਤਾ ਜੀ ਨੇ ਜਿਨ੍ਹਾਂ ਨੇ ਸਮੂਹ ਪੰਜਾਬ ਦੀ ਮਾਵਾਂ ਭੈਣਾਂ ਤੀਆਂ ਦਾ ਮਨ ਵਧਾਇਆ ਤੇ ਆ ਕਮੰਡੀ ਬੀਬੀ ਪਹਾੜਾ ਤੋਂ ਚੱਕ ਕੇ ਪਠਿੰਡੇ ਦੇ ਪੌਟਾ ਦੀਆਂ ਸੀੜੀਆਂ ਤੇ ਚੜਾਤਾ ਤੇ ਮਾਫੀ ਮੰਗਾਂ ਚ ਮਜਬੂਰ ਕਰਤਾ ਇੰਨੀ ਭੱਦੀ ਸ਼ਬਦਾਵਲੀ ਜਿਹੜੀ ਸਾਡੀ ਮਾਤਾਵਾਂ ਭੈਣਾਂ ਨੇ ਕਈ ਕਈ ਮਹੀਨੇ ਇੱਕ ਸਾਲ ਪਰ ਕੱਟਦਾ ਬਾਰਡਰਾਂ 'ਚ ਬਹਿ ਕੇ ਕਿਸਾਨੀ ਕਾਨੂੰਨਾਂ ਨੂੰ ਵਾਪਸ ਕਰਾਉਣ ਵਾਸਤੇ ਉਹਨਾਂ ਦੇ ਵਾਸਤੇ ਇੰਨੇ ਗੰਦੇ ਸ਼ਬਦ ਇਸਤੇਮਾਲ ਕੀਤੇ ਕਿ ਆ ਦਿਹਾੜੀ ਵਾਲੀ ਬੀਬੀਆਂ ਉੱਥੇ ਬੈਠੀਆਂ ਨੇ ਆਜ ਪਹਾੜਾਂ ਤੋਂ ਉਤਰ ਕੇ ਕਮੰਡੀ ਬੀਬੀ ਨੂੰ ਉਸ ਪਾਰਟੀ ਦਾ ਕਮੰਡ ਟੁੱਟਿਆ ਦੀ ਜਾ ਕੇ ਬਠਿੰਡੇ ਦੀ ਅਦਾਲਤ ਚ ਕਹਿਣਾ ਪਿਆ ਕਿ ਆ ਗੱਲ ਕਿ ਮੈਂ ਇਹ ਨਹੀਂ ਕਿਹਾ ਜੀ ਸੋ ਇਹਨਾਂ ਨੇ ਮਾਨ ਵਧਾਇਆ ਮੈਂ ਮਾਤਾ ਦੀ ਸ਼ਲਾਘਾ ਕਰਦੀ ਆ ਉਹਨਾਂ ਨੂੰ ਧੰਨਵਾਦ ਕਰਦੀ ਆ ਆਜ਼ ਕਰਦੀ ਆ ਬਜ਼ੁਰਗ ਮਾਤਾ ਜੀ ਨੇ ਜਿਨ੍ਹਾਂ ਨੇ ਸਮੂਹ ਪੰਜਾਬ ਦੀ ਮਾਵਾਂ ਭੈਣਾਂ ਤੀਆਂ ਦਾ ਮਾਨ ਵਧਾਇਆ ਤੇ ਆ ਕਮੰਡੀ ਬੀਬੀ ਪਹਾੜਾ ਤੋਂ ਚੱਕ ਕੇ ਬਠਿੰਡੇ ਦੇ ਤਾਦੀ ਸੀੜੀਆਂ ਤੇ ਚੜਾਤਾ ਤੇ ਮਾਫੀ ਮੰਗਾਂ ਚ ਮਜਬੂਰ ਕਰਤਾ ਇੰਨੀ ਭੱਦੀ ਸ਼ਬਦਾਵਲੀ ਜਿਹੜੀ ਸਾਡੀ ਮਾਤਾਵਾਂ ਭੈਣਾਂ ਨੇ ਕਈ ਕਈ ਮਹੀਨੇ ਇੱਕ ਸਾਲ ਪਰ ਕੱਟਦਾ ਬਾਰਡਰਾਂ 'ਚ ਬਹਿ ਕੇ ਕਿਸਾਨੀ ਕਾਨੂੰਨਾਂ ਨੂੰ ਵਾਪਸ ਕਰਾਉਣ ਵਾਸਤੇ ਉਹਨਾਂ ਦੇ ਵਾਸਤੇ ਇੰਨੇ ਗੰਦੇ ਸ਼ਬਦ ਇਸਤੇਮਾਲ ਕੀਤੇ ਕਿ ਆਹ ਦਿਹਾੜੀ ਵਾਲੀ ਬੀਬੀਆਂ ਉੱਥੇ ਬੈਠੀਆਂ ਨੇ ਆਜ ਪਹਾੜਾ ਤੋਂ ਉੱਤਰ ਕੇ ਕਮੰਡੀ ਬੀਬੀ ਨੂੰ ਉਸ ਪਾਰਟੀ ਦਾ ਕਮੰਡ ਟੁੱਟਿਆ ਦੀ ਜਾ ਕੇ ਪਟੰਨਾ ਦੀ ਅਦਾਲਤ ਚ ਕਹਿਣਾ ਪਿਆ ਕਿ ਆ ਗੱਲ ਕਿ ਮੈਂ ਇਹ ਨਹੀਂ ਕਿਹਾ ਜੀ ਸੋ ਇਹਨਾਂ ਨੇ ਮਾਨ ਵਧਾਇਆ ਮੈਂ ਮਾਤਾ ਦੀ ਸ਼ਲਾਘਾ ਕਰਦੀ ਆ ਉਹਨਾਂ ਨੂੰ ਧੰਨਵਾਦ ਕਰਦੀ ਆ